ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਬਰੋਟਾ, ਜੋ ਕਿ ਬਹੁਤ ਇਸ ਟਾਈਮ ਪੀਕ ਦੇ ਉੱਪਰ ਹੈ ਤੇ ਸਾਰੇ ਪਾਸੇ ਝੰਡੇ ਝੂਲਦੇ ਪਏ ਨੇ ਸਿੱਧੂ ਮੂਸੇਵਾਲੇ ਦੇ। ਸਿੱਧੂ ਬਾਈ ਨੇ ਆਪਣਾ ਰਿਕਾਰਡ ਹਮੇਸ਼ਾ ਹੀ ਕਾਇਮ ਕੀਤਾ ਹੈ। ਜਦੋਂ ਜਿਉਂਦਾ ਹੁੰਦਾ ਸੀ, ਉਦੋਂ ਵੀ ਕਿਸੇ ਵੀ ਸਿੰਗਰ ਦਾ ਗਾਣਾ ਨਹੀਂ ਸੀ ਚੱਲਣ ਦਿੰਦਾ ਤੇ ਹੁਣ ਜਦੋਂ ਮਰਨ ਤੋਂ ਬਾਅਦ ਵੀ ਜਦੋਂ ਉਹ ਗਾਣਾ ਆਉਂਦਾ ਹੈ ਤੇ ਕਿਸੇ ਵੀ ਸਿੰਗਰ ਦਾ ਲਾਗੇ ਛਾਗੇ ਗਾਣਾ ਨਹੀਂ ਫੜਕਦਾ। ਬਾਪੂ ਬਲਕੌਰ ਸਿੰਘ ਜੀ ਨੇ ਇੱਕ ਸਟੋਰੀ ਮੈਂਸ਼ਨ ਕੀਤੀ ਸੀ, ਜਿਸ ਵਿੱਚ ਕੀ ਦੱਸਿਆ ਕਿ ਨਵਾਂ ਗਾਣਾ ਜੋ ਸਿੱਧੂ ਮੂਸੇਵਾਲੇ ਦਾ ਬਰੋਟਾ ਹੈ, ਜਿਸ ਨੂੰ ਕਿ ਸਿੱਧੂ ਦੇ ਅਫੀਸ਼ੀਅਲ ਪੇਜ ਦੇ ਉੱਪਰ 34 ਮਿਲੀਅਨ ਦੇ ਕਰੀਬ ਜੋ ਆਡੀਅੰਸ ਹੈ ਉਹ ਸੁਣਿਆ ਜਾ ਚੁੱਕਿਆ ਹੈ ਤੇ 1 ਬਿਲੀਅਨ ਦੀ ਸਟ੍ਰੀਮ ਬਣ ਚੁੱਕੀ ਹੈ ਤੇ 184 ਦੇਸ਼ਾਂ ਦੇ ਵਿੱਚ ਇਹ ਗਾਣਾ ਚੱਲਦਾ ਪਿਆ ਹੈ, ਉਹ ਵੀ ਟੌਪ ਦੇ ਉੱਪਰ। ਤੇ ਬਹੁਤ ਹੀ ਜਲਦੀ ਸਿੱਧੂ ਮੂਸੇਵਾਲੇ ਦਾ ਇੱਕ ਨਵਾਂ ਰਿਕਾਰਡ ਬਣਨ ਵਾਲਾ ਹੈ, ਜਿਸ ਵਿੱਚ ਕਿ 20 ਮਿਲੀਅਨ ਜੋ ਕਮੈਂਟ ਹੈ ਉਹ ਵੀ ਪੇਸ਼ ਕੀਤੇ ਜਾਣਗੇ। ਸਿੱਧੂ ਦੇ ਫੈਨਸ ਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੋਰਨਾਂ ਦੇ ਨਾਲ ਜ਼ਰੂਰ ਕਰ ਦਿਓ, ਤਾਂ ਜੋ ਜੋ ਕਮੈਂਟ ਹੈ ਛੇਤੀ ਤੋਂ ਛੇਤੀ ਉਹ ਇੰਪਰੂਵ ਹੋ ਜਾਣ ਤੇ ਨਵਾਂ ਗਾਣਾ ਸਾਨੂੰ ਸੁਣਨ ਨੂੰ ਮਿਲੇ। ਬਾਕੀ ਤੁਹਾਨੂੰ ਇਹ ਬਰੋਟਾ ਗਾਣਾ ਕਿੱਦਾਂ ਦਾ ਲੱਗਿਆ, ਇਸ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ।